ਸ਼੍ਰੋਮਣੀ ਕਮੇਟੀ 'ਚ ਨੌਕਰੀ ਨਾ ਮਿਲਣ ਤੇ ਧਰਮ ਛੱਡਣ ਵਾਲੇ ਜਾਂ ਛੱਡਣ ਦੀ ਧਮਕੀ ਦੇਣ ਵਾਲੇ ਇਹ ਨਹੀਂ ਸੋਚਦੇ ਕਿ ਬੰਦੇ ਦੀ ਰੋਟੀ, ਕੱਪੜੇ ਤੇ ਮਕਾਨ ਦੀ ਲੋੜ ਪੂਰੀ ਕਰਨੀ ਕਿਸੇ ਧਰਮ ਦਾ ਕੰਮ ਨਹੀਂ ਹੁੰਦਾ। ਇਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਆ, ਜਿਨ੍ਹਾਂ ਨੂੰ ਅਸੀਂ ਟੈਕਸ ਦਿੰਦੇ ਹਾਂ। ਬੰਦੇ ਦੀ ਜ਼ਿੰਦਗੀ 'ਚ ਧਰਮ ਦਾ ਮਕਸਦ ਕੁਝ ਹੋਰ ਆ ਤੇ ਇਹ ਮਕਸਦ ਨੌਕਰੀਆਂ ਨਾਲੋਂ ਕਿਤੇ ਵੱਡਾ। ਪਰ ਇਹਦੇ ਬਾਵਜੂਦ ਵੀ ਸਿੱਖ ਧਰਮ ਦੀਆਂ ਸੰਸਥਾਵਾਂ ਕਈ ਤਰੀਕਿਆਂ ਦੇ ਨਾਲ ਸਿੱਖਾਂ ਦੀਆਂ ਲੋੜਾਂ ਪੂਰੀਆਂ ਕਰਦੀਆਂ ਆਈਆਂ ਨੇ ਤੇ ਅੱਜ ਵੀ ਕਰ ਰਹੀਆਂ ਨੇ। ਪਿੱਛੇ ਜਿਹੇ ਕੁਝ ਵੀਡੀਓ ਵੇਖੀਆਂ ਜਿੱਥੇ ਰੰਗਰੇਟੇ ਸਿੱਖਾਂ ਦੇ ਕੁਝ ਪਰਿਵਾਰ ਸਿੱਖੀ ਛੱਡ ਕੇ ਈਸਾਈ ਬਣ ਗਏ। ਈਸਾਈ ਬਣਨ ਦਾ ਕਾਰਨ ਉਹ ਇਹ ਦੱਸਦੇ ਨੇ ਵੀ ਸਾਡੇ ਮੁੰਡੇ ਨੂੰ ਸ਼੍ਰੋਮਣੀ ਕਮੇਟੀ ਨੇ ਨੌਕਰੀ ਨਹੀਂ ਦਿੱਤੀ ਤੇ ਇਸ ਕਰਕੇ ਅਸੀਂ ਗੁੱਸੇ ਹੋ ਕੇ ਈਸਾਈ ਬਣ ਗਏ। ਬੰਦਾ ਪੁੱਛੇ ਕਿ ਕੀ ਈਸਾਈਆਂ ਨੇ ਹੁਣ ਕੋਈ ਤੁਹਾਡੀ ਪੱਕੀ ਪੈਨਸ਼ਨ ਲਾ ਦੇਣੀ ਹੈ, ਜਿਹਦੇ ਨਾਲ ਸਾਰੀ ਉਮਰ ਤੁਹਾਨੂੰ ਕੋਈ ਕੰਮ ਨਹੀਂ ਕਰਨਾ ਪੈਣਾ? ਸਾਨੂੰ ਇਹ ਸਮਝਣ ਦੀ ਲੋੜ ਆ ਕਿ ਸ਼੍ਰੋਮਣੀ ਕਮੇਟੀ ਸਾਰੇ ਸਿੱਖਾਂ ਨੂੰ ਨੌਕਰੀ ਨਹੀਂ ਦੇ ਸਕਦੀ ਹੁੰਦੀ। ਇਕੱਲੀ ਸ਼੍ਰੋਮਣੀ ਕਮੇਟੀ ਨਹੀਂ, ਕਿਸੇ ਵੀ ਧਰਮ ਦੀ ਕੋਈ ਵੀ ਸੰਸਥਾ ਆਪਣੇ ਧਰਮ ਦੇ ਸਾਰੇ ਪੈਰੋਕਾਰਾਂ ਨੂੰ ਕਦੇ ਵੀ ਨੌਕਰੀ ਨਹੀਂ ਦੇ ਸਕਦੀ। ਇਹ ਕੰਮ ਸਰਕਾਰਾਂ ਦੇ ਹੁੰਦੇ ਆ। ਸ਼੍ਰੋਮਣੀ